congress ਦਾ ਕਾਟੋ ਕਲੇਸ਼ ਦੁਨੀਆ ਦੇ ਵਿੱਚ ਜਗ ਜ਼ਾਹਿਰ ਹੈ, ਉਹ ਕਦੇ ਵੀ ਲੁਕਿਆ ਨਹੀਂ ਰਹਿ ਸਕਦਾ। ਲੰਮੇ ਸਮੇਂ ਤੋਂ ਵੱਡੇ ਲੀਡਰਾਂ ਦੇ ਵਿੱਚ ਇਹ ਕਾਟੋ ਕਲੇਸ਼ ਚੱਲਦਾ ਆਇਆ। ਸੱਤਾ ਕਿਸ ਦੇ ਹੱਥ ਜਾਵੇ, ਕੁਰਸੀ ਕਿਸ ਦੇ ਹੱਥ ਜਾਵੇ ਜਾਂ ਪ੍ਰਧਾਨਗੀ ਕਿਸ ਦੇ ਹੱਥ ਜਾਵੇ, ਕਿਸ ਨੂੰ ਟਿਕਟ ਮਿਲੇ, ਕੌਣ ਮੋਹਰੀ ਹੈ ਤੇ ਕੌਣ ਮੋਤਵਾਰ ਬੰਦਾ ਹੈ, ਇਹ ਹਮੇਸ਼ਾ ਤੋਂ ਇਹਨਾਂ ਦੇ ਵਿੱਚ ਕਾਟੋ ਕਲੇਸ਼ ਚੱਲਦਾ ਰਿਹਾ, ਜਿਹੜਾ ਦੋ ਦਿਨਾਂ ਤੋਂ ਹੋਰ ਜ਼ਿਆਦਾ ਵੱਧ ਗਿਆ। ਜਿਵੇਂ ਹੀ ਲੁਧਿਆਣਾ ਦੀ ਵੈਸਟ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਜਿਹੜੇ ਆ ਹੁੰਗਾਰੇ ਭਰੇ ਜਾ ਰਹੇ ਆ, ਉਸ ਤੋਂ ਬਾਅਦ ਇਹ ਮਾਹੌਲ ਜਿਹੜਾ ਹੋਰ ਜ਼ਿਆਦਾ ਗਰਮਾ ਗਿਆ। bharatbhushanashu ਨੂੰ ਲੁਧਿਆਣਾ ਵੈਸਟ ਤੋਂ ਟਿਕਟ ਦਿੱਤੀ ਗਈ ਆ congress ਦੇ ਵੱਲੋਂ, ਜਿੱਥੇ rajawarring ਉਹਨਾਂ ਨੂੰ ਮਿਲਣ ਪਹੁੰਚੇ ਸੀ, ਪਰ rajawarring ਨੂੰ ਜਿਹੜਾ bharatbhushanashu ਨਹੀਂ ਮਿਲੇ। ਉਸ ਤੋਂ ਬਾਅਦ ਇੱਕ ਪੋਸਟ ਪਾਉਂਦੇ ਨੇ, ਜਿਹੜੀ ਗੱਲ ਫੋਨ ਤੇ ਹੋ ਸਕਦੀ ਸੀ, ਜਿਹੜੀ ਗੱਲ ਉਹ ਫੋਨ ਤੇ ਉਹਨਾਂ ਨੂੰ ਫੋਨ ਕਰਕੇ ਉਹ ਗੱਲ ਕਰ ਸਕਦੇ ਸੀ, ਸਮਝਾ ਸਕਦੇ ਸੀ, ਉਸ ਤੋਂ ਬਾਅਦ ਪੋਸਟ ਪਾਉਣਾ ਤੇ ਉਸ ਪੋਸਟ ਨੂੰ ਜੱਗ ਜ਼ਾਹਿਰ ਕਰਨਾ, ਜਨਤਕ ਕਰਨਾ ਕਿਤੇ ਨਾ ਕਿਤੇ ਇਹ ਸਾਬਤ ਕਰਦਾ ਹੈ ਕਿ ਕਾਟੋ ਕਲੇਸ਼ ਹੁਣ ਹੋਰ ਜ਼ਿਆਦਾ ਵੱਧ ਚੜ ਗਿਆ। ਦਰਅਸਲ bharatbhushanashu ਨੇ ਇੱਕ ਪੋਸਟ ਜਿਹੜੀ ਆ ਆਪਣੇ ਸੋਸ਼ਲ ਮੀਡੀਆ ਹੈਂਡਲਰ ਤੇ ਪਾਈ ਆ। ਉਹ ਪੋਸਟ ਦੇ ਵਿੱਚ ਕੀ ਹੈ, ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ, ਜੋ ਜੱਗ ਜ਼ਾਹਿਰ ਕਰਦਾ ਹੈ ਕਿ bharatbhushanashu ਜਾਣਬੁੱਝ ਕੇ ਜਿਹੜੇ ਆ rajawarring ਨੂੰ ਨਹੀਂ ਮਿਲੇ। ਮਿਲ ਸਕਦੇ ਸੀ ਪਰ ਨਹੀਂ ਮਿਲੇ। ਕਿਉਂ ਨਹੀਂ ਮਿਲੇ? ਕਿਉਂਕਿ ਜਿਹੜਾ ਆ ਅੰਦਰੂਨੀ ਕਲੇਸ਼ ਜੱਗ ਜ਼ਾਹਿਰ ਹੋ ਰਿਹਾ। rajawarring ਨੂੰ ਉਹਨਾਂ ਨੇ ਇੱਕ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਜੇ ਤੁਹਾਡੀ ਮੈਨੂੰ ਕਦੇ ਜ਼ਰੂਰਤ ਪਵੇਗੀ, ਮੈਂ ਤੁਹਾਨੂੰ ਜ਼ਰੂਰ ਸੱਦਾ ਦੇਵਾਂਗਾ। ਉਹਨਾਂ ਨੇ ਲਿਖਿਆ ਕਿ ਰਾਜਾ ਜੀ, ਮੈਂ ਤੁਹਾਡੀ ਆਪਣੀ ਰਿਹਾਇਸ਼ ਤੇ ਆਉਣ ਦਾ ਪਤਾ ਨਹੀਂ ਸੀ ਮੈਨੂੰ। ਮੈਂ ਸੱਚਮੁੱਚ ਧੰਨਵਾਦੀ ਹਾਂ ਕਿ ਤੁਸੀਂ ਆਏ। ਜੇ ਮੈਨੂੰ ਪਹਿਲਾਂ ਤੋਂ ਪਤਾ ਹੁੰਦਾ ਤਾਂ ਮੈਂ ਜ਼ਰੂਰ ਤੁਹਾਡਾ ਸਵਾਗਤ ਕਰਨ ਲਈ ਉੱਥੇ ਹੁੰਦਾ। ਮੈਂ ਸਾਰਿਆਂ ਦੇ ਸਮਰਥ ਸਮਰਥਨ ਦੀ ਕਦਰ ਕਰਦਾ ਹਾਂ ਅਤੇ ਜਦੋਂ ਵੀ ਮੈਨੂੰ ਤੁਹਾਡੇ ਮਾਰਗਦਰਸ਼ਨ ਜਾਂ ਸਹਾਇਤਾ ਦੀ ਲੋੜ ਪਈ ਤਾਂ ਮੈਂ ਜ਼ਰੂਰ ਪਹੁੰਚਾਂਗਾ। ਮੇਰੇ ਲਈ ਲੁਧਿਆਣਾ ਪੱਛਮੀ ਸਿਰਫ ਇੱਕ ਚੋਣ ਨਹੀਂ ਹੈ, ਇਹ ਮੇਰੇ ਲਈ ਇੱਕ ਫਰਜ਼ ਹੈ, ਜੀਵਨ ਭਰ ਦੀ ਸੇਵਾ ਦਾ ਮਾਮਲਾ ਹੈ। ਇਹ ਚੋਣ ਸਿਰਫ ਮੇਰੇ ਲਈ ਨਹੀਂ ਹੈ, ਸਗੋਂ ਪੰਜਾਬ ਦੇ ਭਵਿੱਖ ਲਈ ਬਹੁਤ ਮਹੱਤਵ ਰੱਖਦੀ ਹੈ। ਆਓ ਸਾਰੇ ਵੱਡੇ ਭਲੇ ਲਈ ਇਕਜੁੱਟ ਰਹੀਏ। ਲੁਧਿਆਣਾ ਤੋਂ ਬਾਹਰ ਤਾਂ ਨਹੀਂ ਸੀ bharatbhushanashu। rajawarring ਦਾ ਜਦੋਂ ਆਉਣ ਦਾ ਪਤਾ ਲੱਗਾ ਤਾਂ ਉਹਨਾਂ ਨੂੰ ਮਿਲ ਵੀ ਸਕਦੇ ਸੀ। ਜੇ ਰਿਹਾਇਸ਼ ਤੇ ਨਹੀਂ ਮਿਲੇ ਤਾਂ ਕਿਤੇ ਬਾਹਰ ਮੁਲਾਕਾਤ ਹੋ ਸਕਦੀ ਸੀ, ਪਰ bharatbhushanashu ਦੀ ਇਹ ਪੋਸਟ ਜ਼ਾਹਿਰ ਕਰ ਰਹੀ ਹੈ ਕਿ ਉਹ ਉਹਨਾਂ ਨੂੰ ਮਿਲਣਾ ਹੀ ਨਹੀਂ ਚਾਹੁੰਦੇ ਸੀ। ਜੇ ਮਿਲਣਾ ਚਾਹੁੰਦੇ ਹੁੰਦੇ ਤਾਂ ਪੋਸਟ ਦੇ ਵਿੱਚ ਇਹ ਨਾ ਲਿਖਦੇ, ਜੇ ਮੈਨੂੰ ਤੁਹਾਡੇ ਮਾਰਗਦਰਸ਼ਨ ਜਾਂ ਸਹਾਇਤਾ ਦੀ ਜ਼ਰੂਰਤ ਪਵੇਗੀ ਤਾਂ ਮੈਂ ਤੁਹਾਨੂੰ ਜ਼ਰੂਰ ਮਿਲਾਂਗਾ ਜਾਂ ਮੈਂ ਜ਼ਰੂਰ ਪਹੁੰਚਾਂਗਾ। ਇਹ ਜ਼ਾਹਿਰ ਕਰਦਾ ਹੈ ਕਿ bharatbhushanashu rajawarring ਦੇ ਨਾਲ ਜਿਹੜਾ ਆ ਕਲੇਸ਼ ਚੱਲ ਰਿਹਾ, ਉਹਨਾਂ ਦਾ ਅੰਦਰੂਨੀ ਜੋ ਕਲੇਸ਼ ਆ ਉਹ ਚੱਲ ਰਿਹਾ। ਇੱਕ ਧੜਾ ਜਿਹੜਾ ਆ charnjeetsinghchanni ਨੂੰ ਜਿਹੜਾ ਪ੍ਰਮੋਟ ਕਰ ਰਿਹਾ ਜਾਂ ਫਿਰ ਉਹਨਾਂ ਦਾ ਸਾਥ ਦੇ ਰਿਹਾ, ਦੂਜਾ ਧੜਾ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਵੱਲ ਝੁਕਾਵ ਦੇ ਵਿੱਚ ਆ। ਜੇ ਗੱਲ ਕਰੀਏ, ਇਹ ਕਾਟੋ ਕਲੇਸ਼ ਜਿਹੜਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ, ਇੱਕ ਦੂਜੇ ਤੇ ਤੰਜ ਜਿਹੜੇ ਆ ਕੱਸਦੇ ਨਜ਼ਰ ਆਉਂਦੇ ਨੇ। ਬੀਤੇ ਦਿਨੀ ਜਿਹੜੇ ਆ congress ਦੀਆਂ ਹੀ ਜੇ ਕਹਿ ਲਈਏ ਦੋ ਇੱਕੋ ਜਗ੍ਹਾ ਦੋ ਸਟੇਜਾਂ ਲੱਗਦੀਆਂ ਨੇ, ਦੋ ਰੈਲੀਆਂ ਜਿਹੜੀਆਂ ਉਹ ਲੱਗਦੀਆਂ ਨੇ, ਤਾਂ ਇਹ ਜੱਗ ਜ਼ਾਹਿਰ ਹੁੰਦਾ ਹੈ ਕਿ ਕਿਤੇ ਨਾ ਕਿਤੇ ਇਹ ਕਾਟੋ ਕਲੇਸ਼ ਜਿਹੜਾ congress ਨੂੰ ਪਹਿਲਾਂ ਵੀ ਲੈ ਬੈਠਾ ਸੀ, ਪਹਿਲਾਂ ਵੀ ਇਸ ਦਾ ਖਾਮਿਆਜ਼ਾ ਜਿਹੜਾ congressparty ਨੂੰ ਭੁਗਤਣਾ ਪਿਆ ਸੀ ਤੇ ਇੱਕ ਵਾਰੀ ਫਿਰ ਹੋ ਸਕਦਾ ਹੈ ਕਿ ਲੁਧਿਆਣਾ ਦੀ ਚੋਣ ਦੇ ਵਿੱਚ ਫਿਰ ਤੋਂ ਭੁਗਤਣਾ ਨਾ ਪੈ ਜਾਵੇ ਉਹਨਾਂ ਨੂੰ ਇਹ ਖਾਮਿਆਜ਼ਾ। ਪਰ ਫਿਲਹਾਲ ਤੁਸੀਂ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਚਾਹੋਗੇ? ਤੁਸੀਂ ਤੁਹਾਡੀ ਕੀ ਰਾਏ ਹੈ? ਤੁਸੀਂ ਕੀ ਸੋਚਦੇ ਹੋ ਕਿ congress ਨੂੰ ਇਸ ਦਾ ਕਿੰਨਾ ਕੁ ਵੱਡਾ ਖਾਮਿਆਜ਼ਾ ਭੁਗਤਣਾ ਪਵੇਗਾ, ਜੋ ਉਹਨਾਂ ਦਾ ਕਲੇਸ਼ ਜਿਹੜਾ ਅੰਦਰੂਨੀ ਜੱਗ ਜ਼ਾਹਰ ਹੁੰਦਾ, ਲੋਕਾਂ ਦੇ ਵਿੱਚ ਹੁੰਦਾ, ਉਸ ਦਾ ਲੋਕਾਂ ਤੇ ਅਸਰ ਪੈਂਦਾ? ਕਮੈਂਟ ਕਰਕੇ ਜ਼ਰੂਰ ਦੱਸਣਾ।